ਵਿਜ਼ਿਟ ਕੀਤਾ ਸਰ, ਕਾਫੀ ਅੱਛੇ ਮੁੱਦਿਆਂ ਤੇ ਡਿਸਕਸ ਹੋਇਆ ਜੀ। ਕੀ ਕਹੋਗੇ ਸਰ ਸਭ ਤੋਂ ਪਹਿਲੇ ਜੀ?
ਮੈਂ ਇਹ ਕਹਿਣਾ ਚਾਹੂੰਗਾ ਜੀ, ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹੁੰਦਾ ਡਿਪਟੀ ਕਮਿਸ਼ਨਰ ਨੂੰ, she so active.
ਤਾਰ ਪਰੇ
ਜਦੋਂ ਇਹਨਾਂ ਨੇ ਜੁਆਇਨ ਕੀਤਾ, ਮੇਰੇ ਖਿਆਲ ਚਾਰ ਪੰਜ ਦਿਨਾਂ ਬਾਅਦ ਮੈਨੂੰ ਫੋਨ ਆ ਗਿਆ ਸੀ, ਐਗਜ਼ੈਕਟ ਡੇ ਦਾ ਨਹੀਂ ਪਤਾ ਜੀ, ਉਹ ਸਿਵਲ ਹਸਪੀਟਲ ਦਾ ਕਿੱਦਾਂ ਕਰ ਰਹੇ।
ਵੀਰ ਜੀ, ਤਾਰ ਪਰੇ ਕਰ ਲਓ ਸਰ।
ਐਂਡ ਹੁਣੇ ਸਿਵਲ ਸਰਜਨ ਮੈਡਮ ਕਹਿ ਰਹੇ second day she visited.
ਉਹੀ ਪੰਗਾ ਯਾਰ ਤੁਹਾਡਾ।
So Amritsar is lucky to have a deputy commissioner who is so involved in health. Secondly, ਆ ਮੈਂ ਜਦੋਂ ਹੁਣ ਆਇਆ ਅੰਮ੍ਰਿਤਸਰ, ਮੈਂ ਬਾਕੀ ਸਿਵਲ ਹਸਪੀਟਲ ਵੀ ਵਿਜ਼ਿਟ ਕੀਤੇ ਹੈ।
ਜੀ।
ਮੈਂ ਕੰਪਲੀਮੈਂਟ ਕਰਨਾ ਚਾਹੁੰਦਾ ਕਿ ਮੈਂ ਇਹ ਨਹੀਂ ਕਹਿੰਦਾ ਕਿ ਹੋਰ ਇੰਪਰੂਵਮੈਂਟ ਦੀ ਲੋੜ ਨਹੀਂ, but compare to other civil hospital it is being kept well. ਬੜਾ ਚੰਗਾ ਲੱਗ ਰਿਹਾ। ਔਰ ਜੋ ਕੁਛ ਇਹਨਾਂ ਨੇ ਕਿਹਾ ਹੈਗਾ, ਕੁਛ ਇਕਵਿਪਮੈਂਟ ਚਾਹੀਦਾ, ਕੁਛ ਸਿਵਲ ਦਾ ਕੰਮ ਹੋਣ ਵਾਲਾ, ਕੁਛ ਮੈਂ ਪ੍ਰੋਮਿਸ ਕਰਕੇ ਚੱਲਾਂ, ਸਾਰਾ ਕੁਛ ਹੋ ਜਾਏਗਾ, ਇਨਕਲੂਡਿੰਗ ਇਹਨਾਂ ਨੇ ਕੋਈ ਅਹ, ਇੱਕ ਐਨਾਲਾਈਜ਼ਰ ਕਿਹਾ, ਇੱਕ ਉਹ ਅਹ, ਕੀ ਨਾਮ ਅਲਟਰਾਸਾਊਂਡ ਕਿਹਾ, ਹੋਰ ਦੋ ਚਾਰ ਚੀਜ਼ਾਂ ਕਹੀਆਂ, ਕੁਛ ਐਕਸ-ਰੇ ਕਹੀਆਂ। ਇਹ ਸਾਰਾ ਅਸੀਂ ਬਣਾ ਕੇ ਬਜਟ ਬਣਾਵਾਂਗੇ, ਜਿੱਥੋਂ ਮਰਜ਼ੀ ਫੰਡਸ ਆਉਣ, ਜਿਸ ਤਰ੍ਹਾਂ ਮਰਜ਼ੀ ਹੋਵੇ। ਕੰਮ ਇਹਨਾਂ ਦਾ ਸਿਵਲ ਹਸਪੀਟਲ ਦਾ ਸਾਰਾ ਹੋਏਗਾ। ਇੱਕ ਇਹਨਾਂ ਨੇ ਹੋਸਟਲ ਕਿਹਾ, ਐਂਬੂਲੈਂਸ ਕਹੀ, ਉਹ ਦੋਨਾਂ ਦਾ ਤਾਂ ਮੈਂ ਅੱਜ ਅਨਾਉਂਸ ਕਰਕੇ ਹੀ ਜਾ ਰਿਹਾ ਕਿ ਜਿਹੜਾ ਹੋਸਟਲ ਆ ਉਹ ਕੰਪਲੀਟ ਕੰਪਲੀਸ਼ਨ ਦੇ ਫੰਡਸ ਕੱਲ੍ਹ ਤੱਕ ਮੈਂ ਰਿਲੀਜ਼ ਕਰ ਦੂੰਗਾ, ਪੀਡਬਲਿਊਡੀ ਨੂੰ, ਉਹ ਇੰਪਲੀਮੈਂਟ ਕਰ ਦੇਣਗੇ। ਔਰ ਜਿਹੜਾ ਇਹ ਐਂਬੂਲੈਂਸ ਹੈ, ਇਹ ਵੀ ਅਨਾਉਂਸ ਕਰ ਰਹੇ ਹਾਂ, ਇਹ ਵੀ ਇਹ ਫਿਰ ਡੀਸੀ ਮੈਡਮ ਦੇ ਥਰੂ ਜੋ ਪ੍ਰੋਸੀਜਰ ਹੁੰਦਾ ਉਹ ਆਰਡਰ ਹੋ ਜਾਏਗਾ ਹਰ ਚੀਜ਼ ਦਾ। ਔਰ ਬਾਕੀ ਸਾਰਾ ਕੁਝ ਇਹਦੇ ਡਿਊ ਕੋਰਸ ਕਰ ਦਾਂਗੇ। ਤੇ ਹੋਰ ਦੱਸੋ ਕੋਈ ਕੁਐਸਚਨ?
ਸਰ, ਤੁਹਾਡਾ ਵਿਚਾਰ ਸੁਣੇ, ਬਹੁਤ ਅੱਛਾ ਲੱਗਿਆ ਜੀ ਆਯੁਸ਼ਮਾਨ ਨੂੰ ਲੈ ਕੇ, ਤੇ ਇੱਕ ਛੋਟਾ ਜਿਹਾ ਮੈਸੇਜ ਪਬਲਿਕ ਨੂੰ ਛੱਡ ਦੇਣਾ ਜੀ।
ਮੈਂ ਇਹ ਮੈਂ ਮੈਂ ਦੇਖੋ ਇੱਥੇ ਵੀ ਐਸਐਮਓ ਨੂੰ ਰਿਕੁਐਸਟ ਕੀਤੀ ਹੈ, ਸਿਵਲ ਸਰਜਨ ਨੂੰ ਰਿਕੁਐਸਟ ਕੀਤੀ, ਡੀਸੀ ਮੈਡਮ ਨੂੰ ਰਿਕੁਐਸਟ ਕੀਤੀ ਹੈ ਕਿ ਮੈਕਸਿਮਮ ਆਯੁਸ਼ਮਾਨ ਕਾਰਡ ਬਣਾਓ, ਤੁਹਾਡਾ ਬੜਾ ਬੈਨੀਫਿਟ ਹੋਏਗਾ। ਇਹ ਆਯੁਸ਼ਮਾਨ ਕਾਰਡ ਸਿਰਫ ਸਿਵਲ ਹਸਪੀਟਲ ਲਈ ਨਹੀਂ ਬਣਦਾ ਹੈਗਾ, ਸਿਰਫ ਇੱਕ ਸ਼ਹਿਰ ਦੇ ਸਿਵਲ ਹਸਪੀਟਲ ਲਈ ਨਹੀਂ ਬਣਦਾ, ਹੋਰ ਹਸਪੀਟਲਾਂ ਲਈ, ਨਰਸਿੰਗ ਹੋਮ ਲਈ, ਪੂਰੇ ਅਮ, ਪੰਜਾਬ ਲਈ ਬਣਦਾ। ਔਰ ਹੌਲੀ ਹੌਲੀ ਇਹ ਹੋਰ ਸਟੇਟਾਂ 'ਚ ਵੀ ਸੇਮ ਆਯੁਸ਼ਮਾਨ ਕਾਰਡ ਚੱਲ ਜਾਇਆ ਕਰੇਗਾ। ਔਰ ਦੂਜੀ ਗੱਲ ਇਹ ਹੈ ਕਿ ਇਹ ਸਿਖਾਉਣ ਵਾਲੀ ਗੱਲ ਹੈ ਲੋਕਾਂ ਨੂੰ ਕਿ ਇਹ ਪੂਰੀ ਫੈਮਿਲੀ ਪੰਜ ਲੱਖ ਤੱਕ ਕਵਰਡ ਹੈ, ਹਲੇ ਤੱਕ ਇਹਦੀ ਯੂਟਿਲਾਈਜੇਸ਼ਨ ਪੂਰੀ ਨਹੀਂ ਹੋ ਰਹੀ। ਜ- ਮੈਂ ਇਹ ਕਹਿ ਰਿਹਾ ਕਿ ਜਿਹੜਾ ਬੰਦਾ ਸਿਵਲ ਹਸਪੀਟਲ ਚ ਆਵੇ, ਉਹਦਾ ਪਹਿਲਾ ਆਯੁਸ਼ਮਾਨ ਕਾਰਡ, ਸਪੈਸ਼ਲੀ ਜਿਹੜੇ ਓਪੀਡੀ ਚ ਆਉਂਦੇ ਆ, ਮੈਂ ਇਹ ਨਹੀਂ ਕਹਿੰਦਾ ਕੋਈ ਐਮਰਜੈਂਸੀ ਵਾਲਾ ਉਹਨੂੰ ਕਹੋ ਜੀ ਆਯੁਸ਼ਮਾਨ ਕਾਰਡ ਬਣਾਓ, ਪਰ ਜਿਹੜਾ ਓਪੀਡੀ ਚ ਆਉਂਦਾ ਉਹਨੂੰ ਕਿਹਾ ਜਾਵੇ, ਉਹਨੂੰ ਸਮਝਾਇਆ ਜਾਵੇ ਔਰ ਇਹਦਾ ਪ੍ਰੋਸੈਸ ਜਲਦੀ ਕਰਾਇਆ ਜਾਵੇ, ਕਿਉਂਕਿ ਹਰ ਬੰਦੇ ਦਾ ਕੋਈ ਨੌਕਰੀ ਪੇਸ਼ਾ ਹੁੰਦਾ, ਕੋਈ ਕੁਝ ਹੁੰਦਾ, ਉਹਨੇ ਵਾਪਸ ਜਾਣਾ ਹੁੰਦਾ, ਟਾਈਮ ਨਾ ਜ਼ਿਆਦਾ ਖਰਾਬ ਹੋਵੇ, ਪੰਜ ਦਸ ਮਿੰਟ ਚ ਹੋਵੇ। ਜੇ ਉਹਨੇ ਜਾਣਾ ਵੀ ਹੈ, ਉਹਦਾ ਫੋਨ ਨੰਬਰ ਲਿੱਤਾ ਜਾਵੇ, ਫਿਰ ਉਸ ਤੋਂ ਬਾਅਦ ਉਹਦੇ ਨਾਲ ਫੋਲੋ ਅਪ ਕਰਕੇ ਉਹਦਾ ਕਾਰਡ ਬਣਾਇਆ ਜਾਵੇ। ਉਹਦੇ ਨਾਲ ਡਬਲ ਕੰਮ ਹੋਏਗਾ। ਇੱਕ ਤਾਂ ਪੇਸ਼ੈਂਟ ਦਾ ਇਲਾਜ ਚੰਗਾ ਹੋਏਗਾ, ਕਿਉਂਕਿ ਹੋਰ ਜਗ੍ਹਾ ਤੋਂ ਵੀ ਉਹ ਕਰਾ ਸਕਦਾ ਜੇ ਸਿਵਲ ਹਸਪੀਟਲ 'ਚ ਉਹ ਇਲਾਜ ਹੈ ਨਹੀਂ।
ਦੂਜਾ ਇਹ ਬੈਨੀਫਿਟ ਹੋਏਗਾ ਕਿ ਸਿਵਲ ਹਸਪੀਟਲ ਨੂੰ ਵੀ ਐਡੀਸ਼ਨਲ ਇਨਕਮ ਹੋਏਗੀ। ਇਹਨਾਂ ਦੇ ਜਿਹੜੇ ਰੋਜ਼ ਦ- ਮਰਾ ਦੇ ਖਰਚੇ ਆ, ਉਹ ਬੈਟਰ ਹੋਣਗੇ ਔਰ ਗਰੀਬਾਂ ਨੂੰ ਇਲਾਜ ਬੈਟਰ ਮਿਲੇਗਾ।
ਸਰ, ਹਸਪੀਟਲ 'ਚ ਆ ਰਹੇ ਮਰੀਜ਼ਾਂ ਨੂੰ ਪਾਰਕਿੰਗ ਦੀ ਬੜੀ ਸਮੱਸਿਆ ਹੁੰਦੀ ਹੈ। ਪਾਰਕਿੰਗ ਦੀ ਫੀਸ ਵੀਹ ਰੁਪਏ ਰੱਖੀ ਜਾਂਦੀ ਹੈ ਔਰ ਗੁਰੂ ਨਾਨਕ ਹਸਪੀਟਲ ਦਾ ਠੇਕਾ ਇਸ ਵਾਰ ਛਿਆਲੀ ਲੱਖ ਤੇ ਕੁਛ ਅ, ਹਜ਼ਾਰਾਂ ਰੁਪਈਆ 'ਚ ਗਿਆ ਜੀ। ਉਹਦੇ ਵਾਸਤੇ ਉਹਨਾਂ ਵੱਲੋਂ ਲੁੱਟ ਖਸੁੱਟ ਵੀ ਬੜੀ ਹੋ ਰਹੀ ਹੈ।
ਚਲੋ, ਹੁਣ ਮੈਂ ਕਿਸੇ ਹੋਰ ਹਸਪੀਟਲ ਦੇ ਮੱਦੇਨਜ਼ਰ ਕੋਈ ਕਮੈਂਟ ਨਹੀਂ ਕਰਨਾ ਚਾਹੂੰਗਾ, ਕਿਉਂਕਿ ਨਾ ਮੈਂ ਉੱਥੇ ਕਦੀ ਗਿਆ, ਨਾ ਮੈਂ ਦੇਖਿਆ। ਸਿਵਲ ਹਸਪੀਟਲ ਜਿਹਨਾਂ ਨੂੰ ਜਗ੍ਹਾ ਦੀ ਪ੍ਰੋਬਲਮ ਹੈ, ਪਰ ਮੈਨੂੰ ਨਹੀਂ ਲੱਗਦਾ ਇਹ ਚਾਰਜ ਕਰ ਰਹੇ। ਜੇ ਕਰ ਵੀ ਰਹੇ ਹੋਣੇ ਤਾਂ ਬੜੀ ਕੋਈ ਮਾਮੂਲੀ ਜੀ ਫੀਸ ਹੋਣੀ ਹੈ। ਪਰ ਹੁਣ ਜੇ ਜਗ੍ਹਾ ਤਾਂ ਦੇਖੋ ਸ਼ਹਿਰ ਵਿੱਚ ਐਡੀਸ਼ਨਲ ਲੈਣੀ ਬੜੀ ਮੁਸ਼ਕਲ ਹੁੰਦੀ ਹੈ। ਬਾਕੀ ਦੇਖਦੇ ਆ, ਜੇ ਕੋਈ ਅਹ, ਮੈਂ ਸਰਵੇ ਕਰਵਾਉਂਦਾ, ਜੇ ਕੋਈ ਮਲਟੀ ਲੈਵਲ ਪਾਰਕਿੰਗ ਜਾਂ ਮਕੈਨੀਕਲ ਪਾਰਕਿੰਗ ਫੀਜ਼ੀਬਲ ਹੁੰਦੀ ਹੈ, ਆਪਾਂ ਅੱਗੇ ਦੇਖਦੇ ਹਾਂ।
ਇੱਕ Sir, civil surgeon ਦਫ਼ਤਰ ਵਿੱਚ ਕੈਮਰਿਆਂ ਦੀ ਵੀ ਘਾਟ ਹੋਈ ਹੈ ਤੇ ਕੈਮਰੇ ਨਹੀਂ ਲੱਗੇ।
Thank you.
ਉਹ ਹੋ ਗਿਆ ਜੀ, ਇਹਨਾਂ ਕੋਲ ਫੰਡਸ ਆ ਗਏ ਆ, ਆਰਡਰ ਹੋ ਗਏ ਆ, ਉਹ ਜਲਦੀ ਪੂਰੇ ਹੋ ਜਾਣਗੇ।
ਓਕੇ।
ਠੀਕ ਹੈ।
ਉਹ ਹੁਣੇ ਡਿਸਕਸ ਹੋ ਗਿਆ।
ਠੀਕ, thank you sir, thank you.